ਸਾਹਿਲ, ਚੱਲ ਵੀ ਬੋਲ ਪੁੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਜਿਹੜੀ ਫੈਕਟਰੀ ਲੱਗ ਰਹੀ ਆ, ਸਾਰਿਆਂ ਦੇ ਆਪਣੇ ਦੇ ਤਾਂ ਨੁਕਸਾਨ ਲਈ ਹੈਗੀ ਆ, ਕਿ ਜਿਵੇਂ ਨਾਲ ਨਾਲ ਦੇ ਪਿੰਡਾਂ ਲਈ ਵੀ ਹੈਗੀ ਆ। ਜਿਹੜਾ ਇਹਦਾ ਪਾਣੀ ਆ, ਜਿਵੇਂ ਕਿ ਆਪਣੇ ਪਾਣੀ ਨਹਿਰ ਵੱਲ ਤਾਂ ਨੇੜੇ ਆ, ਜਿਵੇਂ
ਕਿਸਾਨ ਯੂਨੀਅਨ ਜਿੰਦਾਬਾਦ। ਫੈਕਟਰੀ ਮਾਲਕ
ਮੁਰਦਾਬਾਦ।
ਫੈਕਟਰੀ ਮਾਲਕ ਪਿੰਡ ਦਾ ਏਕਾ ਫੈਕਟਰੀ ਮਾਲਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੁਰਦਾਬਾਦ। ਜਿੰਦਾਬਾਦ। ਮੁਰਦਾਬਾਦ। ਕੌੜਾ ਚਿੜੀ ਉੜੀ ਉਹ ਕਰਕੇ ਗਿਆ, ਪਰ ਕਰਕੇ ਗਿਆ। ਚਲੋ, ਕਿਉਂਕਿ ਇਸ ਤੋਂ ਪਤਾ ਲੱਗਦਾ ਵੀ ਬੱਚੇ ਸਾਡੇ ਬੋਲ ਸਕਦੇ ਨੇ, ਕੱਲ੍ਹ ਨੂੰ ਵਧੀਆ ਗੱਲ ਕਰ ਸਕਦੇ ਨੇ। ਸਾਡੀ ਆਂਟੀ ਜੀ।
ਰਹੇਗਾ। ਵੋਟਾਂ ਵੇਲੇ ਜਦੋਂ ਵੋਟਾਂ ਪੈਣ ਤੋਂ ਪਹਿਲਾਂ ਵਾਲੇ ਦਿਨ ਹੁੰਦੇ ਨੇ, ਉਦੋਂ ਰੰਗ ਹੋਰ ਹੁੰਦਾ, ਤੇ ਜਦੋਂ ਰਿਜ਼ਲਟ ਆ ਜਾਂਦਾ, ਉਦੋਂ ਬਾਅਦ ਉਹ ਰੰਗ ਕੁਝ ਹੋਰ ਹੀ ਹੋ ਜਾਂਦਾ। ਉਹਨਾਂ ਦਾ ਵੀ ਇਹ ਫਰਜ਼ ਬਣਦਾ ਹੈਗਾ ਆਪਾਂ ਨੂੰ, ਜਿੱਥੇ ਕਿਤੇ ਵੀ ਇਹ ਨੁਮਾਇੰਦੇ ਟੱਕਰਨ, ਆਪਾਂ ਇਹਨਾਂ ਨੂੰ ਕਹੀਏ ਵੀ ਅਸੀਂ ਇੰਨੇ ਦਿਨਾਂ ਦੇ ਲੱਗੇ ਹੋਏ ਹਾਂ ਇਸ ਗੱਲ ਤੇ, ਤੁਹਾਨੂੰ ਅਜੇ ਤੱਕ ਪਤਾ ਨਹੀਂ ਲੱਗਿਆ। ਜਿਹੜੇ ਵੀ ਢੰਗ ਨਾਲ ਆਪਾਂ ਉਹਨਾਂ ਦੇ ਉੱਤੇ ਆਪਣਾ ਦਬਾਅ ਬਣਾ ਸਕਦੇ ਹਾਂ, ਉਹ ਬਣਾਈਏ। ਬਾਕੀ ਜਿੱਥੋਂ ਤੱਕ ਕੁਲਵੀਰ ਜੀ ਉਹਨਾਂ ਨੇ ਕਾਨੂੰਨ ਵਾਲੀ ਗੱਲ ਕਹੀ ਆ, ਦੋਸਤੋ, ਕਾਨੂੰਨ ਤਾਂ ਇਸ ਗੱਲ ਬਾਰੇ ਬਹੁਤ ਸਖਤ ਹੈਗੇ ਨੇ। ਜਿਹਨੂੰ PIL ਤੁਸੀਂ ਆਪਾਂ ਸਾਰੇ ਹੀ ਜਾਣਦੇ ਹਾਂ, ਉਹ PIL ਹੈ ਹੀ ਇਸ ਪਰਪਸ ਲਈ ਕਿ ਜਿੱਥੇ ਕਿਤੇ ਦਿਖਦਾ ਵੀ ਗਲਤ ਹੋ ਰਿਹਾ, ਤਾਂ ਉਹਦਾ ਹੱਲ ਦੋਸਤੋ ਕਚਹਿਰੀਆਂ ਨੇ, ਕਾਨੂੰਨ ਹੈਗਾ। ਪਰ ਜਿੱਥੋਂ ਤੱਕ ਸਭ ਤੋਂ ਆਹ ਜਿਹੜਾ ਹੈਗਾ ਲੋਕਾਂ ਵੱਲੋਂ ਆਪਣੀ ਜੱਦੋਜਹਿਦ ਕਰਕੇ ਜੋ ਗਲਤ ਹੋ ਰਿਹਾ ਉਹਨੂੰ ਰੋਕਣਾ ਤੇ ਅੱਗੇ ਲਈ ਅਜਿਹਾ ਕਿਸੇ ਹੋਰ ਪਿੰਡ 'ਚ ਨਾ ਹੋਵੇ, ਇਹੋ ਜਿਹੀਆਂ ਫੈਕਟਰੀਆਂ ਵਾਲੇ ਸਾਡੇ ਇਲਾਕੇ ਵੱਲ ਆਉਣ ਬਾਰੇ ਸੋਚਣ ਬਿਨਾਂ। ਇਹ ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ ਕੁਲਵੀਰ ਜੀ, ਮੈਂ ਆਪਣੀ ਗੱਲ ਖਤਮ ਕਰਦਾ। ਤੇ ਜਿੱਥੋਂ ਤੱਕ ਸਾਡਾ ਬਾਰ ਐਸੋਸੀਏਸ਼ਨ ਵੱਲੋਂ ਆ, ਵਕੀਲਾਂ ਵੱਲੋਂ ਆ, ਅਸੀਂ ਤੁਹਾਡੇ ਵਿੱਚੋਂ ਹੈਗੇ ਆ, ਜਿੰਨੇ ਜੋਗੇ ਹੈਗੇ ਆ, ਉਦੋਂ ਵੱਧ ਤੁਹਾਡੇ ਨਾਲ ਖੜਨ ਦਾ ਵਾਅਦਾ ਕਰਦੇ ਆ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਲਗਭਗ ਜਿੰਨੇ ਵੀ ਸਮਾਜ ਸੇਵੀ ਆਪਣੇ ਇਲਾਕੇ ਦੇ ਵਿੱਚ ਨੇ ਤੇ
30 ਕਰੋੜ ਲੱਗਿਆ, ਤੂੰ 30 ਕਰੋੜ ਦੇ ਦੇ, ਅਸੀਂ ਫੈਕਟਰੀ ਬੰਦ ਕਰ ਦਿੰਦੇ। ਹੁਣ ਗੱਲ ਇਹ ਆ ਵੀ ਉਹਨਾਂ ਕੋਲ ਪਾਵਰ ਵੀ ਆ, ਪੈਸਾ ਵੀ ਆ। ਆਪਣੇ ਕੋਲ ਤਾਂ ਜਿਹੜਾ ਏਕਾ ਵਾ ਇਹੀ ਆ, ਜਿੰਨੇ ਆਪਾਂ ਇਕੱਠੇ ਹੋਏ ਬੈਠੇ ਹਾਂ, ਠੀਕ ਹੈ ਜੀ। ਜਾਣੀ ਸਾਨੂੰ ਹੁਣ ਉਹ ਤੋਂ ਇੰਨੀ ਕੁ ਤਕਲੀਫ ਆ, ਜਿਹੜੀ ਉਹਦਾ ਪੋਲਿਊਸ਼ਨ ਆ, ਜਾਣੀ ਰਾਤ ਨੂੰ, ਦਿਨੇ ਸਮੈਲ ਬਹੁਤ ਘੱਟ ਆਉਂਦੀ ਆ, ਜਿਹੜੀ ਹੁਣ ਹਵਾ ਚੱਲਦੀ ਆ ਉਧਰ ਨੂੰ ਜਾਂਦੀ ਆ, ਭਮੱਦੀ ਪਿੰਡ ਦੇ ਵਿੱਚ ਇਹਦੀ ਸਮੈਲ ਜਾਂਦੀ ਆ, ਮੋਹਨਪੁਰ ਸਾਤੋਂ 6-7 ਕਿਲੋਮੀਟਰ ਉੱਥੇ ਤੱਕ ਜਾਂਦੀ ਆ।
ਮੋਹਨਪੁਰ। ਅਸੀਂ ਅੱਜ ਮੋਹਨਪੁਰ ਦੇ ਮੁੰਡੇ ਨੂੰ ਪੁੱਛਿਆ ਸੀ ਵੀ ਤੁਹਾਡੇ ਸਮੈਲ ਆਉਂਦੀ ਆ? ਉਹ ਕਹਿੰਦਾ ਵੀ ਸਾਡੇ ਵੀਰੇ ਆਉਂਦੀ ਆ ਕਦੇ ਕਦੇ। ਕਿਸ਼ਨਗੜ੍ਹ, ਮਹਿੰਦੀਪੁਰ ਵਾਧੂ ਜਾਂਦੀ ਆ ਜੀ। ਜਿਹੜਾ ਆਪਣਾ ਪਿੰਡ ਆ ਸਾਡਾ, ਮਤਲਬ ਜੇ ਹਵਾ ਚੱਲੂ ਪਹਾੜ ਦੀ ਤਾਂ ਸਾਡੇ ਵੱਲ ਨੂੰ ਆਉਂਦੀ ਆ, ਘੁੰਗਰਾਲੀ ਵੱਲ ਨੂੰ। ਜਿਹੜੇ ਉੱਦਣ ਆਪਣੇ ਗਏ ਨੇ ਵੀਰ ਹੋਣੀ, ਉਹਨਾਂ ਨੂੰ ਪਤਾ ਵੀ ਪਿੰਡ ਸਾਡਾ ਜੇ ਫੈਕਟਰੀ ਤੋਂ ਪਹਾੜ ਦੀ ਹਵਾ ਚੱਲੇ ਤਾਂ ਜਾਊਗੀ ਉੱਧਰ ਨੂੰ, ਤੇ ਉਹਦੀ ਹਵਾ ਜੇ ਜਾਂਦੀ ਆ ਤਾਂ ਸਾਡੇ ਘਰਾਂ ਤੱਕ ਪਹੁੰਚਦੀ ਆ ਕਦੇ ਕਦੇ। ਪਰ ਜਿਹੜੇ ਚੋਰ ਹੁੰਦੇ ਆ, ਉਹ ਚੋਰੀ ਕਰਦੇ ਆ ਨਾ, ਤਾਂ ਰਾਤ ਨੂੰ ਕਰਦੇ ਆ ਜੀ। ਸਾਡੇ ਸਮੈਲ ਰਾਤ ਨੂੰ ਆਉਂਦੀ ਆ, ਦਿਨੇ ਨਹੀਂ ਆਉਂਦੀ। ਸਾਡੇ ਪਲਾਟ, ਕਲੋਨੀਆਂ ਜਿਹੜੀਆਂ ਕੱਟੀਆਂ ਹੋਈਆਂ ਨੇ, ਬਹੁਤ ਜ਼ਿਆਦਾ ਨੇ। ਮੈਨੂੰ ਉਮੀਦ ਨਹੀਂ ਪੰਜਾਬ 'ਚ ਕਿਸੇ ਪਿੰਡ 'ਚ ਇੰਨੀਆਂ ਕਲੋਨੀਆਂ ਹੋਣਗੀਆਂ, ਤੇ ਉਹ ਕਲੋਨੀਆਂ ਦੇ ਵਿੱਚ ਵੀ ਬਹੁਤ ਜਾਂਦੀ ਆ ਜੀ। ਚਲੋ ਇਹ ਤਾਂ ਠੀਕ ਆ, ਪਰ ਸਾਨੂੰ ਇੱਕ ਵਿਪਤਾ ਹੋਰ ਖੜ੍ਹੀ ਹੋ ਗਈ, ਸਾਡੇ ਨਾਲ ਇੱਕ ਪੈਲ ਹੋਰ ਲੱਗ ਰਹੀ ਆ, ਜਿਹਦੀ ਸਮੈਲ ਸਾਨੂੰ ਪਿੱਛੋਂ ਦੀ ਫੇਰ ਆਉਣੀ ਆ। ਤੇ ਹੁਣ ਜਾਣੀ ਮਤਲਬ ਇਹ ਕਹਿ ਸਕਦੇ ਆ ਵੀ ਅਸੀਂ ਤਾਂ ਜ਼ਹਿਰ ਖਾਣ ਨੂੰ ਤਿਆਰ ਆ। ਤੁਸੀਂ ਸਹੀ ਸਮੇਂ ਤੇ ਆਪਦਾ ਉਪਰਾਲਾ ਕਰ ਰਹੇ ਹੋ ਜੀ, ਉਹ ਠੀਕ ਆ, ਪਰ ਸਾਨੂੰ ਤੁਹਾਡੀ ਮਦਦ ਦੀ ਲੋੜ ਆ। ਵੀ ਇੰਨੀ ਕੁ ਅਸੀਂ ਕਹਿੰਦੇ ਆ ਵੀ ਸਮੈਲ ਸਭ ਤੋਂ ਗੰਦੀ ਆ, ਉਸ ਤੋਂ ਬਾਅਦ ਜਿਹੜਾ ਕੁਝ ਵੀ ਹੈਗਾ ਉਹ ਮਹਿਕਮੇ ਨੂੰ ਪਤਾ ਵੀ ਕੀ ਵਾਧੂ ਉਹਦਾ ਬੇਕਾਰ ਆ ਜਾਂ ਕੀ ਉਹਦੇ ਨਾਲ ਆਪਾਂ ਨੂੰ ਨੁਕਸਾਨ ਨੇ ਕੋਈ ਹੋਣੇ ਆ। ਜਿਵੇਂ ਮਤਲਬ ਪੋਲਿਊਸ਼ਨ ਲੈਵਲ ਆ 174 ਤੋਂ 200 ਦੇ ਵਿੱਚ ਵਿੱਚ ਰਹਿੰਦਾ ਜੀ।
ਸਾਹਿਬਾਨ ਪਰਵਿੰਦਰ ਸਿੰਘ ਜੀ ਗਿੱਲ, ਪਰਵਿੰਦਰ ਸਿੰਘ ਜੀ ਗਰੇਵਾਲ ਤੇ ਨਗਰ ਮੁਸ਼ਕਾਬਾਦ ਦੀਆਂ ਮੇਰੀਆਂ ਬੱਚੀਆਂ, ਭੈਣਾਂ ਤੇ ਨੌਜਵਾਨੋ, ਬਜ਼ੁਰਗੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਤੁਹਾਨੂੰ ਗਿੱਲ ਸਾਹਿਬ ਦੀ ਇੱਕ ਤਾਰੀਫ ਦੱਸਦਾ। ਆਮ ਜਿਹੜਾ ਐਡਵੋਕੇਟ ਆ, ਉਹਦੇ ਕੋਲ ਆਪਾਂ ਕੋਈ ਕਾਗਜ਼ ਲੈ ਕੇ ਚਲੇ ਜਾਈਏ, ਮੇਰਾ ਇਹਨਾਂ ਨਾਲ 45 ਸਾਲ ਦਾ ਵਾਹ, ਉਹ ਕਹੂਗਾ ਵੀ ਇਹ ਤਾਂ ਮੈਂ 2 ਮਿੰਟ 'ਚ ਉਲਟਾ ਦੇਣਾ, ਐ ਕਰ ਦੇਣਾ। ਪਰ ਜਦੋਂ ਇਹਨਾਂ ਕੋਲ ਅਸੀਂ ਜਾਂਦੇ ਹਾਂ, ਕੋਈ ਵੀ ਹੋਰ ਵੀ ਬੰਦੇ ਨੂੰ ਲੈ ਕੇ ਜਾਈਦਾ, ਤਾਂ ਇਹ ਸਲਾਹ ਦੇਣਗੇ ਵੀ ਭਾਈ ਇਹ ਹੈਰਾਨ ਕਰਨ ਵਾਲੀ ਉਹ ਗੱਲ ਆ ਵੀ ਤੁਹਾਡਾ ਵੀ ਨੁਕਸਾਨ ਹੋਣਾ ਤੇ ਅਗਲੇ ਦਾ ਵੀ ਨੁਕਸਾਨ ਹੋਣਾ, ਵੀ ਨਿਕਲਣਾ ਨੁਕਲਣਾ ਕੁਛ ਨਹੀਂ। ਵੱਡੀ ਤਾਂ ਤਾਰੀਫ ਇਹਨਾਂ 'ਚ ਇਹ ਬਹੁਤ ਆ। ਮੈਂ ਇਹਨਾਂ ਨਾਲ 45 ਸਾਲ ਦਾ ਵਰਤਦਾ, ਹੋਰ ਵੀ ਇਹਨਾਂ ਕੋਲ ਕੇਸ ਆਲੇ ਦੁਆਲੇ ਲੈ ਕੇ ਜਾਈਦੇ ਨੇ, ਇਸ ਕਰਕੇ ਹੀ ਲੈ ਕੇ ਜਾਈਦੇ ਨੇ। ਇਹਨਾਂ ਨੇ ਸਾਨੂੰ ਐਸ ਫੈਕਟਰੀ ਬਾਰੇ ਵੀ ਵਿਸ਼ਵਾਸ ਦਵਾਇਆ ਵੀ ਅਸੀਂ ਤੁਹਾਡੇ ਨਾਲ ਆ। ਜੋ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਸਮੁੱਚੀ ਅੱਜ ਦੀ ਸਭਾ ਵੱਲੋਂ ਤੇ ਇਲਾਕੇ ਵੱਲੋਂ। ਦੂਸਰੀ ਗੱਲ ਆ, ਜਿਹੜੀ ਫੈਕਟਰੀ ਵਾਲੀ ਆ ਭਰਾਵੋ, ਉਹ ਤਾਂ ਆਪਾਂ ਸਾਰੇ ਹੀ ਪਹਿਲੇ ਦਿਨ ਤੋਂ ਹੀ ਇਹੀ ਗੱਲ ਕਹਿ ਰਹੇ ਆ ਵੀ ਆਪਾਂ ਫੈਕਟਰੀ ਕਿਸੇ ਕੀਮਤ ਤੇ ਲੱਗਣ ਨਹੀਂ ਦੇਣੀ।
ਗੱਲ ਮੈਂ ਤੁਹਾਨੂੰ ਪਹਿਲਾਂ ਵੀ ਕਹੀ ਆ ਵੀ ਦੇਖੋ, ਜੇ ਪਰਚੇ ਵੀ ਹੁੰਦੇ ਨੇ, ਜਿਹੜੇ ਜੇਲ੍ਹਾਂ ਵੀ ਜਾਂਦੇ ਆ, ਆਪਾਂ ਆਪਣੇ ਹੱਕਾਂ ਲਈ ਜੇ ਜੇਲ੍ਹ 'ਚ ਵੀ ਚਲੇ ਜਾਵਾਂਗੇ, ਉਹਦਾ ਕੋਈ ਰੋਸ ਨਹੀਂ, ਕਿਉਂਕਿ ਆਪਾਂ ਕੋਈ ਗਲਤ ਕੰਮ ਕਰਕੇ ਤਾਂ ਜੇਲ੍ਹ 'ਚ ਜਾਣਾ ਨਹੀਂ। ਜੇ ਆਪਣੇ ਹੱਕ ਲੈਣ ਲਈ ਆਪਾਂ ਜੇਲ੍ਹ 'ਚ ਚਲੇ ਜਾ
ਜਿਹੜੇ ਬੋਲ ਸਕਦੇ ਨੇ, ਜਿਹੜੇ ਗੱਲ ਕਰ ਸਕਦੇ ਨੇ ਜਾਂ ਸਿੱਖਣਾ ਚਾਹੁੰਦੇ ਨੇ, ਕਿਉਂਕਿ ਹਰ ਇੱਕ ਨੂੰ ਚਾਰ ਬੰਦੇ ਮੂਹਰੇ ਬੈਠ ਕੇ ਬੋਲਣਾ ਬੜਾ ਔਖਾ, ਹਰ ਇੱਕ ਦੇ ਮੂਹਰੇ ਗੱਲ, ਕਿਉਂਕਿ ਉੱਚੀ ਨੀਵੀਂ ਗੱਲ ਬੋਲੀ ਜਾਂਦੀ ਆ। ਚਲੋ ਮੇਰੇ ਵਰਗੇ ਤਾਂ ਮਾਫੀ ਮੰਗ ਲੂਗਾ, ਨਾ ਕਹਿ ਵੀ ਦਊਗਾ, ਕੋਈ ਨਹੀਂ, ਇਹ ਤਾਂ ਜਬੜੀਆਂ ਮਾਰਦਾ ਰਹਿੰਦਾ, ਇੱਕ ਹੋਰ ਮਾਰਤੀ ਜਬੜੀ, ਸੋ ਚੱਲ ਜੂਗੀ। ਹਰਿਓਂ ਤੋਂ? ਬਿਲਕੁਲ ਜੀ, ਹਰਿਓਂ ਵਾਲੇ ਸਾਰੇ ਆਉਂਦੇ ਨੇ, ਤੈਨੂੰ ਅੱਜ ਪਤਾ ਲੱਗਿਆ। ਜਸਪਾਲ, ਤੂੰ ਹੀ ਨੇਰੇ ਚ ਆ, ਹਰਿਓਂ ਦਾ ਸਾਨੂੰ ਪਹਿਲੇ ਦਿਨ ਤੋਂ ਹੀ ਸਪੋਰਟ ਕਰਦੇ ਨੇ ਦੋਵੇਂ ਪਿੰਡ। ਸੋ ਲਓ ਜੀ, ਇਹ ਬੱਚਾ ਸਾਡਾ ਜਿਹੜਾ ਦੋ ਸ਼ਬਦ ਜ਼ਰੂਰ ਕਹੂਗਾ, ਤਾਂ ਕਿ ਜੋ ਆਪਾਂ ਜਿਹੜਾ ਬੋਲਣਾ ਇਹਨਾਂ ਬੱਚਿਆਂ ਦੇ ਵਿੱਚ ਵੀ ਆਪਾਂ ਪ੍ਰਭਾਵ ਛੱਡੀਏ ਕਿ ਸਾਡੇ ਬੱਚੇ ਵੀ ਬੋਲਦੇ ਨੇ। ਆਓ ਜੀ। ਚਾਹੇ ਕਵਿਤਾ ਹੀ ਸੁਣਾ ਦੇ। ਹਾਂ, ਜੋ ਕੁਝ ਆਉਂਦਾ। ਦੋ ਸ਼ਬਦ ਜ਼ਰੂਰ, ਧੰਨਵਾਦ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਥੇ ਕੁਝ ਸ਼ਬਦ ਕਹਿਣਾ ਚਾਹੂੰਗੀ ਤੁਹਾਨੂੰ ਸਾਰਿਆਂ ਨੂੰ ਕਿ ਦੇਖੋ, ਅੱਜ ਆਪਾਂ ਨੂੰ ਸੜਕ ਤੇ ਬੈਠਣ ਤੱਕ ਦਾ, ਮਤਲਬ, ਬੈਠਣਾ ਪੈ ਰਿਹਾ ਆਪਾਂ ਨੂੰ। ਆਪਣੀ ਸਰਕਾਰ ਕੁਛ ਨਹੀਂ ਕਰ ਰਹੀ ਹੈਗੀ, ਇਸ ਲਈ ਆਪਾਂ ਨੂੰ ਸੜਕ ਤੱਕ ਬੈਠਣਾ ਪੈ ਰਿਹਾ ਆ। ਤੇ ਮੇਰੇ ਵੀਰਾਂ, ਭੈਣਾਂ, ਦਾਦੀ ਦਾਦਿਆਂ ਨੂੰ, ਮੇਰੇ ਚਾਚੇ ਚਾਚਿਆਂ ਨੂੰ, ਮੇਰੇ ਸਾਰਿਆਂ ਨੂੰ, ਬੜਿਆਂ ਨੂੰ ਬੇਨਤੀ ਆ ਕਿ ਦੂਰੋਂ ਦੂਰੋਂ ਤੋਂ ਆਪਣਾ ਆਹ ਸਹਿਯੋਗ ਦੇਣ ਦੀ ਕਿਰਪਾਲਤਾ ਕਰੋ, ਤਾਂ ਜੋ ਜਿਹੜੇ ਆਪਣੇ ਉਹ ਫੈਕਟਰੀ ਲੱਗ ਰਹੀ ਹੈ, ਜੋ ਕਿ ਬਹੁਤ ਨੁਕਸਾਨਦਾਇਕ ਆ, ਉਹਨੂੰ ਬੰਦ ਕਰਵਾਉਣ ਦੇ ਲਈ ਆਪਾਂ ਸਾਰੇ ਉਰੇ ਇਕੱਠੇ ਹੋ ਰਹੇ ਹਾਂ। ਤੇ ਬਹੁਤ ਤੋਂ ਵੱਧ ਲੋਕ ਇਕੱਠੇ ਹੋਵੋ ਤਾਂ ਜੋ ਇਹ ਫੈਕਟਰੀ ਬੰਦ ਕੀਤੀ ਜਾਵੇ। ਇਹਦੇ ਬਹੁਤ ਨੁਕਸਾਨ ਨੇ, ਤਾਂ ਜੋ ਇਸ ਲਈ ਆਪਾਂ ਨੂੰ ਕਰਨਾ ਪੈਣਾ ਸੰਘਰਸ਼। ਅੱਜ ਆਪਣੇ ਬਜ਼ੁਰਗ ਸਾਰੇ ਉਰੇ ਬੈਠੇ ਆ, ਕਿਉਂ? ਕਿਉਂਕਿ ਉਹ ਆਪਣੇ ਬੱਚਿਆਂ ਦਾ ਭਵਿੱਖ ਸੋਚ ਰਹੇ ਆ ਤੇ ਆਪਣੇ ਬੱਚਿਆਂ ਦਾ ਭਵਿੱਖ ਸੋਚ ਰਹੇ ਆ, ਇਸ ਲਈ ਅੱਜ ਦੂਰ ਦੂਰ ਤੋਂ ਸਾਰੇ ਲੋਕ ਆ ਰਹੇ ਆ, ਉਹਨਾਂ ਨੂੰ ਆਪਾਂ ਨੂੰ ਸਪੋਰਟ ਕਰ ਰਹੇ ਆ। ਤੇ ਇਸ ਲਈ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਸਾਰੇ ਮੇਰੇ ਵੱਡੇ ਬਜ਼ੁਰਗ ਸਾਰੇ ਆਉਣ ਦੀ ਕਿਰਪਾਲਤਾ ਕਰੋ ਅਤੇ ਸਹਿਯੋਗ ਪਾਓ ਤੇ ਫੈਕਟਰੀ ਨਾ ਲੱਗਣ ਦਿਓ, ਬਹੁਤ ਨੁਕਸਾਨ ਨੇ ਇਹਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹ ਜੀ ਵਾਹ। ਹੁਣ ਲੱਗੇ ਬੱਚੇ ਨਿੱਤਰਨ ਲੱਗੇ ਨੇ ਨਾ, ਸੋਹਣਾ ਲੱਗ ਰਿਹਾ ਜੇ ਤਾਂ ਬੱਚੇ ਆਪਣੇ, ਜਿਹੜੇ ਬੱਚੇ ਵੀ ਬੋਲ ਸਕਦੇ ਨੇ। ਆ ਵੀ ਸਾਹਿਲ ਪੁੱਤਰ ਆ ਉਰੇ, ਮੀਡੀਆ 'ਚ ਬੋਲਿਆ ਅੱਜ। ਆਪਾਂ ਨਵੀਆਂ ਨਵੀਆਂ ਚੀਜ਼ਾਂ ਸਿੱਖਣੀਆਂ ਨੇ, ਆਪਾਂ ਇੱਥੇ ਕਿਹੜਾ ਕੁਝ ਕਰ ਰਹੇ ਆ, ਅੱਜ ਆਪਾਂ ਨੇ ਇਹੀ ਕੁਝ ਕਰਨਾ। ਲੈ ਬੋਲ ਪੁੱਤਰ। ਲਓ ਜੀ, ਹੁਣ ਲੰਬੜਦਾਰਾਂ ਦੇ ਟੱਬਰ 'ਚ ਇੱਕ ਹੋਰ ਜਵਾਕ ਨਿਕਲਣ ਲੱਗੀ। ਇਹਦੀ ਹੌਸਲਾ ਅਫਜ਼ਾਈ ਆਪਾਂ ਵੱਧ ਕਰਨੀ ਆ।
ਇੱਕ ਬੇਨਤੀ ਆ ਲੰਗਰ ਕਮੇਟੀ ਵੱਲੋਂ ਕਿ ਜਿਹੜਾ ਵੀਰ ਭਾਈ ਸਾਡਾ ਕੋਈ ਬਜ਼ੁਰਗ, ਕੋਈ ਮਾਂ ਸਾਡੀ ਰਹਿ ਗਈ ਆ ਪ੍ਰਸ਼ਾਦਾ ਛਕਣ ਤੋਂ, ਉਹ ਜ਼ਰੂਰ ਛਕ ਲਵੇ, ਤਾਂ ਕਿ ਜੋ ਆਪਾਂ ਲੰਗਰ ਆ ਜਿਹੜਾ ਵਧਾ ਸਕੀਏ ਵੀ, ਕਿਉਂਕਿ ਉਹ ਵੀ ਵਿਚਾਰੇ ਸਵੇਰ ਦੇ ਲੱਗੇ ਹੋਏ ਨੇ। ਸੋ ਜਿਹੜਾ ਕੋਈ ਰਹਿ ਗਿਆ ਜ਼ਰੂਰ ਛਕ ਲਵੇ। ਸੋ ਇਹ ਸਾਡਾ ਇਹ
ਕੀ ਨਾਂ ਤੁਹਾਡਾ?
ਜਪਨਜੋਤ ਕੌਰ।
ਜਪਨਜੋਤ ਕੌਰ, ਕਿਹੜੀ ਕਲਾਸ 'ਚ ਪੜ੍ਹਦੇ ਹੋ?
8th।
ਜਿਹੜਾ ਇਹ ਧਰਨਾ ਦਾ ਕੀ
ਕਾਰਨ ਇਹ ਜਿਹੜੇ ਗੈਸ ਲਗਾਈ ਜਾਂਦੀ ਹੈ ਦੇ ਖੇਤ ਦੇ ਨੇੜੇ, ਪਿੰਡਾਂ ਦੇ ਨੇੜੇ, ਵੀ ਪਿੰਡਾਂ ਦੇ ਮਤਲਬ ਫੈਲੇ ਤੱਕ, ਤੇ ਉਹ ਫੈਕਟਰੀ ਨੂੰ ਕਰਵਾਉਣ ਦੇ ਲਈ ਕੀਤਾ ਜਾ ਰਿਹਾ ਆਪਣਾ।
ਕਿੰਨੇ ਪਿੰਡਾਂ ਦੇ ਵਿੱਚ ਖਤਰਾ ਪਾਣੀ ਦਾ ਇਹ ਫੈਕਟਰੀ ਨੂੰ?
ਇਹਨੂੰ ਏਅਰ ਪੋਲੂਸ਼ਨ ਵੀ ਹੋਏਗਾ ਔਰ ਲੈਂਡ ਪੋਲੂਸ਼ਨ ਵੀ ਹੋਏਗਾ, ਔਰ ਆਪਾਂ ਗੱਲ ਕਰੀਏ ਫਿਰ ਵਾਟਰ ਪੋਲੂਸ਼ਨ ਹੋਏਗਾ, ਹੈ ਨਾ? ਤੇ ਤੁਸੀਂ ਦੇਖ ਸਕਦੇ ਹੋ ਵੀ ਇੰਨਾ ਜਦ ਆਇਆ ਤਾਂ ਉਹ 15-20 ਪਿੰਡਾਂ ਨੂੰ ਆਇਆ ਸੀ।
ਇਹ ਫੈਕਟਰੀ ਬਣੀ ਆ, ਉਦੋਂ ਕੇਅਰ ਨਹੀਂ ਕੀਤੀ ਪਿੰਡ ਵਾਲੇ ਨੇ?
ਉੱਦਣ ਸਾਨੂੰ ਇਹ ਦੱਸਿਆ ਕਿ ਬਿਸਕੁਟ ਦੇ ਲੱਗਣੇ ਤੇ ਅਸੀਂ ਸਾਰੇ ਮਤਲਬ ਕਿ ਪਿੰਡ ਨੇ ਕੋਈ ਐਕਸ਼ਨ ਨਹੀਂ ਲਿਆ ਖਿਲਾਫ।
ਠੀਕ ਹੈ ਜੀ।
ਤੇ ਇਹ ਤੋਂ ਪਤਾ ਲੱਗਿਆ ਉਹ ਤੇ ਬਾਅਦ ਬਹੁਤ ਜ਼ਿਆਦਾ ਮਤਲਬ ਜਿਹੜੇ ਕਿ ਅਫਸਰ ਨੇ, ਉਹਨਾਂ ਦੇ ਕੋਲ ਬਹੁਤ ਰਿਪੋਰਟਸ ਵਗੈਰਾ ਗਈਆਂ ਸੀਗੀਆਂ, ਪਰ ਉਹਨਾਂ ਨੇ ਐਕਸ਼ਨ ਨਹੀਂ ਲਿੱਤਾ। ਇਸ ਲਈ ਸਾਨੂੰ ਸੜਕ ਤੇ ਬੈਠਣਾ ਪਿਆ। ਤਪਦੀ ਸੜਕ ਉੱਪਰ ਬਜ਼ੁਰਗ ਸਾਡੇ 80 ਸਾਲ ਦੇ ਬੈਠੇ ਨੇ, ਬੱਚੇ ਲੈ ਲੈ ਕੇ ਮਾਤਾਵਾਂ ਬੈਠੀਆਂ ਨੇ। ਇਹ ਤੋਂ ਬਾਅਦ ਕੀ ਕਰ ਸਕਦੇ ਹੋ ਤੁਸੀਂ ਦੱਸੋ?
ਕਿਹੜੀ ਪੜ੍ਹਦੇ ਹੋ ਤੁਸੀਂ?
8th।
8 ਦੇ ਵਿੱਚ। ਧਰਨਾ ਅੱਜ ਤੁਹਾਡਾ?
ਹਾਂਜੀ।
ਅੱਜ ਕਿੰਨੇ ਧਰਨਾ ਲੱਗੇ ਨੇ?
ਇਹ ਅੱਜ ਦੂਜਾ।
ਕੀ ਤੁਸੀਂ ਧਰਨੇ ਤੋਂ ਤੁਹਾਡੀ ਪੜ੍ਹਾਈ ਨਹੀਂ ਖਰਾਬ ਹੋ?
ਜੀ, ਅਸੀਂ ਪੜ੍ਹਾਈ ਖਰਾਬ ਰਹੀ ਹੈ। ਹੁਣ ਕੀ ਕਰੀਏ, ਮਜਬੂਰ ਅਸੀਂ।
ਸਰਕਾਰਾਂ ਕੋਲੋਂ ਕਰਦੇ ਆਪਾਂ?
ਸਰਕਾਰ ਕੋਲੋਂ ਕਰਦੇ ਹਾਂ, ਮੈਂ ਤੇ ਸਾਰੇ ਪਿੰਡ ਵਾਸੀ ਸਾਰੇ ਕਰਦੇ ਹਾਂ, ਇਹਨਾਂ ਤੋਂ ਛੇਤੀ ਛੇਤੀ ਕੇ ਜਦ ਤੇ ਗੈਸ ਫੈਕਟਰੀ ਬੰਦ ਕੀਤੀ ਤੇ ਇਸ ਦਾ ਮਾਲਕ ਹੈ ਉਹ ਸਜ਼ਾ ਦਿੱਤੀ ਜਾਵੇ, ਕਿਉਂਕਿ ਉਸ ਪੂਰੇ ਪਿੰਡ ਦੀ ਉਹਨੇ ਕੋਈ ਸਾਤੋਂ ਪਿੰਡ ਦੀ ਪੰਚਾਇਤ ਨੂੰ ਕੋਈ ਇਹਨਾਂ ਨੇ ਮਨਜ਼ੂਰੀ ਦਿੱਤੀ ਹੈ ਕਿ ਆਪਣੇ ਆਪ ਤੋਂ ਇਹਨਾਂ ਨੇ ਫੈਕਟਰੀ ਖੜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ ਲੁਧਿਆਣਾ।
ਠੀਕ ਹੈ ਜੀ, ਅੱਜ ਧਰਨਾ ਲੱਗਿਆ, ਕਾਹਦੇ ਸੰਬੰਧ ਚ ਲਾਇਆ ਹੋਇਆ ਜੀ?
ਇਸ ਧਰਨਾ ਸਾਡੇ ਇੱਕ ਗੈਸ ਫੈਕਟਰੀ ਲੱਗ ਰਹੀ ਆ, ਉਹਦੇ ਸਬੰਧ ਤੇ ਇੱਕ ਸਾਡੇ ਪਿੰਡ ਗੜ੍ਹੀ ਤਰਖਾਣਾ ਜੋ ਆਪਣੀ ਪੁਲੀ ਆ 22 ਫੁੱਟ, ਉਹਦੇ ਉੱਤੇ ਪੱਕਾ ਕਬਜ਼ਾ ਕੀਤਾ ਹੋਇਆ ਦੋ ਤਿੰਨ ਬੰਦਿਆਂ ਨੇ।
ਹਾਂਜੀ। ਹਾਂਜੀ।
ਉਹਨੂੰ ਕਬਜ਼ੇ ਨੂੰ ਹਟਾਉਣ ਤੇ ਫੈਕਟਰੀ ਬੰਦ ਕਰਾਉਣ ਲਈ ਅਸੀਂ ਇੱਥੇ ਧਰਨਾ ਲਾਇਆ।
ਠੀਕ ਹੈ ਜੀ। ਤੇ ਕਿੰਨੇ ਪਿੰਡਾਂ ਨੂੰ ਨੁਕਸਾਨ ਹੋ ਰਿਹਾ ਜਿਹੜਾ ਮਤਲਬ ਉੱਥੇ?
ਦੇਖੋ, ਇਹਦਾ ਜੋ ਨੁਕਸਾਨ ਆ ਨਾ, ਇਹਦੇ ਵਿੱਚੋਂ ਜਿਵੇਂ ਯਾਰ ਇਹ ਇਹਨਾਂ ਨੇ ਗੈਸ ਬਣਾਉਣੀ ਆ, ਮੀਥੇਨ ਗੈਸ ਦੇ ਵਿੱਚੋਂ ਇਹਨਾਂ ਨੇ CNG gas ਬਣਾਉਣੀ ਆ, ਤੇ ਇਹਦੇ ਵਿੱਚ ਜੋ ਪ੍ਰੋਡਕਟ ਇਹਨਾਂ ਨੇ ਯੂਜ਼ ਕਰਨੇ ਨੇ, ਉਹਦੇ ਵਿੱਚੋਂ ਜਿਹੜੀ ਗੈਸ ਸਮੈਲ ਆਉਣੀ ਆ, ਪਾਣੀ ਵੇਸਟ ਹੋਣਾ ਵਾ, ਤੇ ਜੋ ਇਹਦੇ ਵਿੱਚ ਜਿਵੇਂ ਗੰਨੇ ਦੀ ਮੈਲ ਵਗੈਰਾ ਹੋਰ ਕਾਫੀ ਚੀਜ਼ਾਂ ਇਹਨਾਂ ਨੇ ਲਿਆ ਕੇ ਇਹਦੇ ਵਿੱਚ ਯੂਜ਼ ਕਰਨੀਆਂ ਨੇ, ਜਿਹਤੋਂ ਖਾਦ ਵੀ ਬਣਨੀ ਆ ਬਾਅਦ ਦੇ ਵਿੱਚ। ਉਹਦੇ ਨਾਲ ਜਿਹੜੀ ਇੱਥੇ ਸਮੈਲ ਵੀ ਆਊਗੀ, ਉਹ ਲੋਕਾਂ ਨੂੰ ਬਹੁਤ ਜ਼ਿਆਦਾ ਆਊਗੀ। ਜਿਹੜੇ ਲੱਗਦੇ ਪਿੰਡ ਨੇ 5 ਕਿਲੋਮੀਟਰ ਦੇ ਦਾਇਰੇ ਵਿੱਚ, ਉਹਨਾਂ ਨੂੰ ਸਾਰਿਆਂ ਨੂੰ ਇਹਦਾ ਨੁਕਸਾਨ। ਤੇ ਇਸ ਕਰਕੇ ਅਸੀਂ ਸਰਕਾਰ ਨੂੰ ਅਪੀਲ ਕੀਤੀ ਹੈ ਬਈ ਇਸ ਗੱਲ ਕੰਨੀ ਵਿਸ਼ੇਸ਼ ਧਿਆਨ ਦੇਣ, ਕਿਉਂਕਿ ਸਰਕਾਰ ਲੋਕਾਂ ਦੇ ਨੂੰ ਦੇਖ ਕੇ ਮੌਕੇ ਉਹਨਾਂ ਨੂੰ ਬਣਦੀ ਆ ਤੇ ਸਾਡਾ ਜਿਹੜੇ ਇਲਾਕੇ ਦੀ ਜੋ ਮੰਗ ਆ ਜਾਂ ਇਲਾਕਾ ਨਹੀਂ ਇਸ ਫੈਕਟਰੀ ਨੂੰ ਤੁਰੰਤ ਬੰਦ ਕਰਨਾ ਚਾਹੀਦਾ।
ਤੇ ਪਿੰਡ ਜਿਵੇਂ ਦੇਖਿਆ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਉੱਤੇ ਗਏ ਆ ਵੀ ਸਾਡਾ ਵਿਕਾਊ ਆ, ਵਿਕਾਊ ਆ, ਇਹ ਚੀਜ਼ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਤਿੰਨ ਪਿੰਡਾਂ ਨੇ ਲਾਇਆ, ਜਿੰਨੀਆਂ ਟੱਪਾ ਤੇ ਮੁਸ਼ਕਾਬਾਦ। ਤੇ ਜਿਹੜੇ ਬਾਕੀ ਦੇ ਨਾਲ 15 ਪਿੰਡਾਂ ਨੇ ਜਿਹੜੇ ਸਹਿਯੋਗ ਦੇ ਨੇ, ਉਹ ਵੀ ਸਾਡੇ ਧਰਨੇ ਦੇ ਵਿੱਚ ਸ਼ਮੂਲੀਅਤ ਕਰ।
ਠੀਕ ਹੈ ਜੀ। ਆਪਾਂ ਤੋਂ ਕੀ ਮੰਗ ਕਰਦੇ ਹਾਂ?
ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਇਹਦੀ ਪੂਰੀ ਜਾਂਚ ਕਰਾ, ਇਹਨੂੰ ਬੰਦ ਦੇ ਹੁਕਮ ਜਾਰੀ।
ਤੇ ਹਲਕਾ ਐਮਐਲਏ ਸਾਹਿਬ ਦਾ ਸਹਿਯੋਗ ਹੈ ਚੀਜ਼ 'ਚ?
ਐਮ ਸਾਹਿਬ ਦਾ ਸਹਿਯੋਗ ਵੀ ਹੈਗਾ, ਉਹ ਮੀਟਿੰਗਾਂ ਅਰੇਂਜ ਕਰਦੇ ਕਈ ਵਾਰ। ਹੁਣ ਉਹ ਇਹ ਨੇ ਵੀ ਉਹਨਾਂ ਦੀ ਬਾਹਰ ਆ ਕੰਮ, ਮੈਂ ਕਹਿੰਦੇ ਉੱਪਰਲੇ ਲੈਵਲ ਦਾ, ਤੇ ਮੈਂ ਉਹਨਾਂ ਨੂੰ ਕਹਿਓ, ਐਮਐਲਏ ਸਾਹਿਬ ਬੇਨਤੀ ਕਰਦਾ ਵੀ ਉਹ ਸਾਹਿਬ ਨਾਲ ਗੱਲ ਕਰ, ਸੀਐਮ ਸਾਹਿਬ ਮੀਟਿੰਗ ਕਰਕੇ ਤੁਰੰਤ ਇਹਦੇ ਤੇ ਐਕਸ਼ਨ ਲਿਆ ਜਾਵੇ। ਇਹਦੇ 'ਚ ਕਮੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨੂੰ ਫੈਕਟਰੀ ਨੂੰ ਬੰਦ ਕੀਤਾ।
ਐਮਐਲਏ ਸਾਹਿਬ ਤਾਂ ਇਹ ਗੱਲ ਕਹਿ ਪਹੁੰਚ ਤੋਂ ਬਾਹਰ ਆ, ਕਿਉਂਕਿ ਉਹਨਾਂ ਦੀ ਸੀਐਮ ਸਾਹਿਬ ਦਾ
ਦੇਖੋ, ਹੁਣ ਹਿਸਾਬ ਨਾਲ ਉਹ ਪਹੁੰਚ ਤੋਂ ਬਾਹਰ ਤਾਂ ਵਾ, ਜਿਵੇਂ ਹੁਣ ਉਹਨਾਂ ਨੇ ਇੱਕ ਦੋ ਵਾਰ ਮੀਟਿੰਗਾਂ ਨੇ, ਉਹਨਾਂ ਦੇ ਕਹਿਣ ਦੇ ਨਾਲ ਹੱਲ ਨਹੀਂ ਹੋਇਆ। ਇਸ ਕਰਕੇ ਉਹ ਕਹਿੰਦੇ ਵੀ ਹੁਣ ਵੱਸ ਤੋਂ ਬਾਹਰ ਆ ਕੰਮ, ਇਸ ਕਰਕੇ ਅਸੀਂ ਸੜਕ ਦੇ ਉੱਤੇ ਆਏ ਆ। ਅੱਜ ਮੇਰੇ ਖਿਆਲ ਸਵੇਰੇ ਵੀ ਸੀਗੇ 8:30, ਉਹਨਾਂ ਨੂੰ ਚੰਡੀਗੜ੍ਹ ਕੰਮ ਸੀ। ਹੁਣ ਅਸੀਂ ਉਹਨਾਂ ਦੀ ਕਰ ਰਹੇ ਆ ਵੀ ਚਲੋ ਸ਼ਾਮ ਤੱਕ ਆਉਣਗੇ, ਫਿਰ ਗੱਲਬਾਤ ਕਰਦੇ ਆ।
ਅਦਰਵਾਈਜ਼ ਉਹ ਨਹੀਂ ਸਟੈਪ ਦੇ ਵਿੱਚ ਨਹੀਂ ਤੁਹਾਨੂੰ ਹੁੰਦਾ ਪਿੰਡਾਂ ਨੂੰ ਜਾਂ ਨਹੀਂ ਬੰਦ ਹੁੰਦੀ ਫਿਰ?
ਦੇਖੋ, ਜੇ ਨਹੀਂ ਹੁੰਦਾ ਫਿਰ ਧਰਨੇ ਪ੍ਰਦਰਸ਼ਨ ਇੱਦਾਂ ਸਾਡੇ ਸੰਘਰਸ਼ ਹੋਏ ਲੜੀ ਵਾਲੀ ਜਾਊ, ਕਿਉਂਕਿ ਲੜਨਾ ਕੰਮ ਆ ਆਪਣੇ ਹੱਕ ਲਈ ਤੇ ਆਉਣ ਵਾਲੀਆਂ ਨਸਲਾਂ ਦੇ ਲਈ, ਜਿਹੜੇ ਸਾਡੇ ਬੱਚੇ ਹਜੇ ਪੈਦਾ ਨਹੀਂ ਹੋਏ ਉਹਨਾਂ ਦੇ ਲਈ, ਕਿਉਂਕਿ ਜੇ ਸਾਡਾ ਵਾਤਾਵਰਨ ਨਹੀਂ ਦੂਸ਼ਿਤ ਹੋ ਗਿਆ ਫਿਰ ਸਾਡਾ ਰਹਿਣਾ ਇੱਥੇ ਸੰਭਵ ਆ।
Thank you sir. ਦੇਖਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਪਿੰਡ ਮੁਸ਼ਕਾਬਾਦ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਵਿਖੇ ਇੱਕ ਸੀਐਨਜੀ ਫੈਕਟਰੀ ਦੇ ਖਿਲਾਫ ਧਰਨਾ ਦਿੱਤਾ ਜਾ ਰਿਹਾ, ਜਿੱਥੇ ਮੇਰੀਆਂ ਭੈਣਾਂ ਹਾਜ਼ਰ ਨੇ। ਸਾਡੇ ਨਾਲ ਬੀਬੀ ਪਰਮਜੀਤ ਕੌਰ ਜੀ ਹਾਜ਼ਰ ਆ, ਜਿਹੜੇ ਕਿ ਇਸ ਸੰਘਰਸ਼ ਵਿੱਚ ਕਾਫੀ ਜਿਨ੍ਹਾਂ ਦਾ ਯੋਗਦਾਨ ਆ। ਬੀਬੀ ਜੀ, ਚੈਨਲ ਤੇ ਤੁਹਾਡਾ ਸਵਾਗਤ ਆ। ਤੁਹਾਡੇ ਪਿੰਡ ਮੁਸ਼ਕਾਬਾਦ ਜਿਹੜਾ ਇਹ ਸੀਐਨਜੀ ਗੈਸ ਏਜੰਸੀ ਬਣਨ ਲੱਗੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਇਹ ਗੈਸ ਏਜੰਸੀ ਹੈ ਜਿਹੜੀ, ਇਹ ਬੰਦ ਹੋਣੀ ਚਾਹੀਦੀ ਆ, ਕਿਉਂਕਿ ਇਸ ਦੇ ਨਾਲ ਸਾਡਾ ਜਿਹੜਾ ਧਰਤੀ ਦੇ ਥੱਲੇ ਪਾਣੀ ਆ ਤੇ ਉੱਪਰ ਹਵਾ, ਉਹ ਦੋਨੇ ਹੀ ਪ੍ਰਦੂਸ਼ਿਤ ਹੋਣਗੇ ਜੀ। ਜਿਹੜਾ ਉਹਨਾਂ ਨੇ ਪਾਣੀ ਵਰਤਣਾ ਇਹਦੇ ਵਾਸਤੇ, ਉਹਨਾਂ ਨੇ 1 ਲੀਟਰ ਪਾਣੀ ਯੂਜ਼ ਕਰਨਾ ਜੀ ਤੇ 2 ਲੀਟਰ ਪਾਣੀ ਥੱਲੇ ਧਰਤੀ ਦੇ ਵਿੱਚ ਜਾਣਾ।
ਤੇ ਰੱਬ ਨਾ ਕਰੇ ਕਿਤੇ ਗੈਸ ਲੀਕ ਹੋ ਗਈ ਜਾਂ ਉਹ ਹਵਾ ਦੇ ਵਿੱਚ ਫੈਲੂਗੀ ਤਾਂ ਫਿਰ ਹਵਾ ਵੀ ਪ੍ਰਦੂਸ਼ਣ ਹੋਊਗੀ, ਬਿਮਾਰੀਆਂ ਲੱਗਣਗੀਆਂ ਜੀ ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ।
ਤੇ ਤੁਹਾਡੇ ਕਿੰਨੇ ਪਿੰਡ ਨੇ ਜੀ ਟੋਟਲ ਜਿਹੜੇ ਪਿੰਡਾਂ ਨੂੰ ਖਤਰਾ ਇਸ ਟਾਈਮ?
ਆਲੇ ਦੁਆਲੇ ਦੇ ਜੀ ਕੋਈ 15 ਪਿੰਡ ਨੇ ਜਿਨ੍ਹਾਂ ਦਾ ਨੇ ਇਹਨਾਂ ਤੋਂ ਪ੍ਰਭਾਵਿਤ ਹੋਣਾ ਜੀ ਫੈਕਟਰੀ ਤੋਂ।
ਤੁਹਾਡੇ ਪਿੰਡ ਵਾਲਿਆਂ ਨੇ ਨਾ ਮਤਲਬ ਕਿ ਡਿਸੀਜਨ ਲਿਆ ਵਾ ਬਈ ਜਿਹੜੇ ਅਸੀਂ ਪਿੰਡ ਖਾਲੀ ਕਰਨੇ ਆ ਕਿ ਕਿਉਂਕਿ ਤੁਹਾਡੀ ਜਾਨ ਨੂੰ ਖਤਰਾ ਜਿਹੜਾ ਲੱਗਦਾ ਵਾ ਵੀ ਸਾਨੂੰ ਖਤਰਾ ਇਸ ਚੀਜ਼ ਤੋਂ?
ਹਾਂਜੀ, ਇਹਦੇ ਨਾਲ ਦੀ ਫੈਕਟਰੀ ਜੀ ਘੁੰਗਰਾਲੀ ਰਾਜਪੂਤਾਂ ਲੱਗੀ ਹੋਈ ਹੈ ਦੋਰਾਹੇ ਕੋਲ, ਪੈਲ ਕੋਲ।
ਹਾਂਜੀ, ਹਾਂਜੀ।
ਤੇ ਉੱਥੇ ਸਾਡੇ MLA ਸਾਹਿਬ ਨੂੰ ਲਿਜਾ ਕੇ ਵਿਜ਼ਿਟ ਕਰਕੇ ਆਏ ਨੇ ਸਾਡੇ ਪਿੰਡ ਦੇ ਮੋਹਤਬਰ ਬੰਦੇ।
ਠੀਕ ਆ।
ਉੱਥੋਂ ਪਿੰਡ ਦੇ ਲੋਕ ਕਹਿੰਦੇ ਤੁਸੀਂ ਵਧੀਆ ਕੀਤਾ ਜਿਹੜਾ ਪਹਿਲਾਂ ਹੀ ਮੁੱਦਾ ਚੱਕ ਲਿਆ, ਵੀ ਅਸੀਂ ਤਾਂ ਹੁਣ ਇੱਥੇ ਫਸੇ ਹੋਏ ਆ, ਕਿਉਂਕਿ ਉਹਨਾਂ ਦੇ ਪਿੰਡ ਦੇ ਕਹਿੰਦੇ ਸਰਪੰਚ ਨੇ ਕੋਈ ਪੈਸਾ ਪੂਸਾ ਲੈ ਲਿਆ ਜੀ, ਪਤਾ ਨਹੀਂ ਕੀ ਗੱਲ ਹੋਈ ਆ, ਉੱਥੇ ਫੈਕਟਰੀ ਲੱਗ ਗਈ।
ਹਾਂਜੀ।
ਤੇ ਅਸੀਂ ਇਸ ਕਰਕੇ ਅਸੀਂ ਫੈਕਟਰੀ ਲੱਗਣ ਤੋਂ ਪਹਿਲਾਂ ਹੀ ਉਹਦਾ ਵਿਰੋਧ ਕਰ ਰਹੇ ਹਾਂ ਜੀ।
ਜਦੋਂ ਤੁਹਾਡੇ ਇੱਥੇ ਫੈਕਟਰੀ ਦਾ ਨੀਂਹ ਪੱਥਰ ਰੱਖਿਆ ਗਿਆ, ਕੋਈ ਪੰਜਾਬ ਸਰਕਾਰ ਦਾ ਨੁਮਾਇੰਦਾ ਆਇਆ ਉਸ ਟਾਈਮ?
ਨਾ ਜੀ, ਇੱਥੇ ਕੋਈ ਨਹੀਂ ਆਇਆ, ਨਾ ਕਿਸੇ ਸਾਡੇ ਪੰਚਾਇਤ ਮੈਂਬਰ ਤੋਂ ਉਹਨਾਂ ਨੇ ਮਨਜ਼ੂਰੀ ਲਈ ਹੈ, ਨਾ ਕਿਸੇ ਪੰਚਾਇਤ ਮੈਂਬਰ ਦੇ ਸਾਈਨ ਹੋਏ, ਕਿਸੇ ਦੀ ਸਹਿਮਤੀ ਨਾਲ ਨਹੀਂ ਹੋਇਆ ਜੀ। ਪਹਿਲਾਂ ਉਹ ਕਹਿ ਰਹੇ ਸੀ ਇੱਥੇ ਬਿਸਕੁਟਾਂ ਦੀ ਫੈਕਟਰੀ ਲੱਗਣੀ ਹੈ।
ਅੱਛਾ ਜੀ।
ਚਲੋ ਲੋਕ ਚੁੱਪ ਕਰ ਗਏ ਜੀ। ਬਾਅਦ ਦੇ ਵਿੱਚ ਹੌਲੀ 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 ਪਤਾ ਲੱਗਿਆ, ਜਦ ਕਹਿੰਦੇ ਵੀ ਇੱਥੇ ਗੈਸ ਦੀ ਫੈਕਟਰੀ ਲੱਗਣੀ ਆ। ਜਦੋਂ ਸਾਡੀ SDM ਸਾਹਿਬ, ADC ਨਾਲ ਸਾਰਿਆਂ ਨਾਲ ਮੀਟਿੰਗਾਂ ਹੋਣ ਲੱਗੀਆਂ ਪਿੰਡ ਦੇ ਲੋਕਾਂ ਨੇ। ਹੁਣ ਤਾਂ ਤਕਰੀਬਨ 6 ਮਹੀਨੇ ਹੋ ਗਏ ਜੀ, ਲਗਾਤਾਰ ਮੀਟਿੰਗਾਂ ਤੇ ਮੀਟਿੰਗਾਂ ਹੋ ਰਹੀਆਂ ਨੇ, ਪਰ ਕੋਈ ਸਿੱਟਾ ਨਹੀਂ ਨਿਕਲਦਾ ਜੀ।
ਤੁਸੀਂ ਕੋਈ ਲਿਖਤੀ ਦਰਖਾਸਤ ਦਿੱਤੀ ਕਿਸੇ ਅਫਸਰ ਨੂੰ ਇਸ ਉਸ ਸੰਬੰਧੀ ਕੀ ਹੋਇਆ?
ਹਾਂਜੀ, ਦਿੱਤੀਆਂ ਹੋਈਆਂ ਜੀ। ਉਸ ਸੰਬੰਧੀ ਕੁਝ ਨਹੀਂ ਹੋਇਆ ਜੀ। ਪਹਿਲਾਂ ਅਸੀਂ 22 ਫਰਵਰੀ ਨੂੰ ਧਰਨਾ ਲਾਇਆ ਸੀ।
ਹਾਂਜੀ।
ਉਹਨਾਂ ਨੇ ਸਾਡੇ ਤੋਂ ਧਰਨਾ ਚੁਕਵਾਤਾ, ਕਹਿੰਦੇ ਵੀ ਇਹਦੀ ਜਿਹੜੀ ਹੱਲ ਹੋਊਗਾ।
ਠੀਕ ਆ।
ਪਰ ਉਹ 3 ਦਿਨ ਮੰਗਦੇ ਸੀ, 22 ਤੋਂ ਲੈ ਕੇ 25 ਫਰਵਰੀ ਤੱਕ। ਤੇ ਸਾਡੇ ਪਿੰਡ ਦੀ ਪੰਚਾਇਤ ਨੇ ਫੈਸਲਾ ਕੀਤਾ, ਕਹਿੰਦੇ 1 ਮਹੀਨਾ ਦੇ ਦਿਓ ਇਹਨਾਂ ਨੂੰ, ਵੀ 1 ਮਹੀਨੇ ਦੇ ਅੰਦਰ ਫੈਕਟਰੀ ਬੰਦ ਹੋਣੀ ਚਾਹੀਦੀ ਆ, ਵੀ ਉਸ ਤੋਂ ਬਾਅਦ ਵੀ ਅਸੀਂ ਕੋਈ ਵੱਡਾ ਐਕਸ਼ਨ ਲਵਾਂਗੇ।
ਮੌਜੂਦਾ ਸਰਕਾਰ ਆ, ਤੁਹਾਡੇ ਹਲਕਾ ਵਿਧਾਇਕ MLA ਸਾਹਿਬ ਵੀ ਹੈਗੇ ਨੇ, ਕਿੰਨਾ ਕੁ ਸਹਿਯੋਗ ਆ ਉਹਨਾਂ ਦਾ ਇਸ ਸੰਬੰਧੀ?
ਉਹਨਾਂ ਦਾ ਸਹਿਯੋਗ ਹੈਗਾ ਵੀ ਆ ਜੀ, ਹੈ ਵੀ ਨਹੀਂ।
ਠੀਕ ਆ ਜੀ।
ਇੱਦਾਂ ਕਹਿ ਸਕਦੇ ਹਾਂ ਵੀ ਜਿਵੇਂ ਹੁਣ ਸਾਰੇ DC ਸਾਹਿਬ ਨਾਲ ਮੁਲਾਕਾਤ ਹੋਣੀ ਸੀ ਜਾਂ ਕੁਝ ਹੋਰ ਮੀਟਿੰਗ ਕਰਨੀ ਸੀ, ਉਹ ਉਹਨਾਂ ਨੇ ਟਾਈਮ ਦਵਾਇਆ ਤੇ ਘੁੰਗਰਾਲੀ ਰਾਜਪੂਤਾਂ ਵੀ ਉਹ ਨਾਲ ਗਏ ਨੇ ਫੈਕਟਰੀ ਦਾ ਨਿਰੀਖਣ ਕਰਨ ਵਾਸਤੇ।
ਠੀਕ ਆ ਜੀ।
ਤੇ ਪਰ ਇੰਨਾ ਕੁ ਦੁੱਖ ਆ ਕਿ ਉਹ ਧਰਨੇ ਦੇ ਵਿੱਚ ਸਾਡੇ ਨਾਲ ਆ ਕੇ ਬੈਠੇ ਨਹੀਂ, ਸ਼ਾਮਲ ਨਹੀਂ ਹੋਏ ਜੀ।
ਠੀਕ ਆ ਜੀ। ਇਸ ਸੰਬੰਧੀ MLA ਸਾਹਿਬ ਤੋਂ ਕੀ ਮੰਗ ਕਰਦੇ ਆ?
MLA ਸਾਹਿਬ ਤੋਂ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਉਹ ਚਾਹਣ ਤਾਂ ਕਿ ਉਹਨਾਂ ਦੀ ਸਰਕਾਰ ਆ, ਹਰਾ ਪੈਨ ਉਹਨਾਂ ਦਾ ਚੱਲਦਾ, ਤਾਂ ਉਹ ਲਿਖਵਾ ਸਕਦੇ ਨੇ ਵੀ ਫੈਕਟਰੀ ਬੰਦ ਹੋਣੀ ਚਾਹੀਦੀ ਆ। ਕਿੱਥੇ ਇੱਕ ਬੰਦਾ ਜੀ, ਕਿੱਧਰ 15-20 ਹਜ਼ਾਰ ਲੋਕ।
ਇਹ ਆਪਾਂ ਬਹੁਤ ਗੱਲ ਜ਼ਰੂਰੀ ਸਮਝਦੇ ਹਾਂ ਵੀ ਜੇ ਸਰਕਾਰ MLA ਮੌਜੂਦਾ ਵਾ ਤਾਂ ਆਪਣੇ ਪਿੰਡਾਂ ਨਾਲ ਧੱਕਾ ਹੋਣਾ ਬਹੁਤ ਜ਼ਰੂਰੀ ਆ। ਇਹ ਗੱਲ ਆਪਾਂ ਸਮਝਦੇ ਹਾਂ ਚੀਜ਼ ਨੂੰ?
ਨਹੀਂ।
ਵੀ ਜੇ ਸਰਕਾਰਾਂ ਧੱਕਾ ਕਰਾ ਰਹੀਆਂ ਤਾਂ ਮਤਲਬ
ਇਹ ਸਰਕਾਰਾਂ ਹੀ ਕਰਾ ਰਹੀਆਂ ਜੀ ਫਿਰ।
ਹਾਂਜੀ।
ਹੁਣ ਅਸੀਂ ਤਾਂ ਇਹੀ ਕਵਾਂਗੇ ਵੀ ਸਰਕਾਰਾਂ ਹੀ ਕਰਾ ਰਹੀਆਂ ਧੱਕਾ।
ਹਾਂਜੀ।
ਕਿ ਹੁਣ ਉੱਧਰ ਦੇਖੋ, ਅਸੀਂ ਇੱਥੇ ਸੜਕਾਂ ਤੇ ਬੈਠੇ ਹਾਂ, 80-80, 75-75 ਸਾਲ ਦੀਆਂ ਮਾਤਾ ਬਜ਼ੁਰਗ ਬੈਠੇ ਨੇ, ਛੋਟੇ ਛੋਟੇ ਬੱਚਿਆਂ ਨੂੰ ਲਈ ਬੈਠੀਆਂ ਨੇ ਬੀਬੀਆਂ, ਤੇ ਉਹ ਉੱਧਰ ਆਪਦਾ ਆਰਾਮ ਨਾਲ ਕੰਮ ਕਰ ਰਹੇ ਆ।
ਠੀਕ ਆ ਜੀ।
ਵੀ ਕੀ ਗੱਲ, ਕਾਨੂੰਨ ਜਿਹੜੇ ਆਮ ਲੋਕ ਨੇ ਉਹਨਾਂ ਤੇ ਹੀ ਲਾਗੂ ਹੁੰਦੇ ਨੇ, ਜਿਹੜਾ ਕੋਈ ਅਮੀਰ ਜ਼ਿਆਦਾ ਵਾ ਉਹਦੇ ਤੇ ਕੋਈ ਕਾਨੂੰਨ ਨਹੀਂ ਲਾਗੂ ਹੋ ਰਿਹਾ।
ਅਦਰਵਾਈਜ਼ ਉਹ ਫੈਕਟਰੀ ਦਾ ਕੰਮ ਨਹੀਂ ਬੰਦ ਹੁੰਦਾ, ਤੁਹਾਡਾ ਅਗਲਾ ਸਟੈਪ ਹੋਊਗਾ?
ਅਗਲਾ ਸਟੈਪ ਜੀ ਅਸੀਂ ਵਰਤ ਤੇ ਬੈਠਾਂਗੇ। ਹਾਂਜੀ, ਉਹਨੇ ਸਟੇ ਲੈ ਲਈ ਸੀ ਵੀ 500 ਮੀਟਰ ਦੇ ਘੇਰੇ ਦੇ ਵਿੱਚ ਕੋਈ ਵੀ ਚਾਰ ਪੰਜ ਬੰਦੇ ਇਕੱਠੇ ਨਹੀਂ ਹੋ ਰਹੇ।
ਠੀਕ ਹੈ ਜੀ।
ਉਹਨਾਂ ਨੇ ਐਸ ਸਾਹਿਬ ਨੇ ਇਹ ਵੀ ਕਰਾਇਆ ਸੀ ਵੀ ਫੈਕਟਰੀ ਦਾ ਕੰਮ ਨਹੀਂ ਚੱਲੂਗਾ।
ਹੁਣ ਸਾਡੇ ਪਿੰਡ ਦਾ ਕੋਈ ਵੀ ਪੰਜ ਬੰਦੇ ਇਕੱਠੇ ਉੱਥੇ ਦੀ ਲੰਘਦੇ ਵੀ ਨਹੀਂ ਹੈਗੇ, ਸਭ ਦੇ ਖੇਤ ਉਹਨਾਂ ਲੰਘਣ ਅਗਲੇ ਇਕੱਲੇ ਜਾਂਦੇ।
ਸਮਰਾਲੇ ਨੇ ਉਹਨਾਂ ਨੂੰ ਲਿਖਤੀ ਆਰਡਰ ਇਸ ਚੀਜ਼ ਦਾ ਵੀ ਫੈਕਟਰੀ ਦਾ ਕੰਮ ਨਹੀਂ ਚੱਲੂਗਾ?
ਇਹ ਤਾਂ ਕੀਤਾ ਕੀਤਾ ਜੀ।
ਐਲਾਨ ਹੀ ਕਰ ਕਰਕੇ।
ਫਰਵਰੀ ਨੂੰ ਐਲਾਨ ਲਿਖਤੀ ਨਹੀਂ, ਜ਼ਬਾਨੀ ਹੈ, ਜ਼ਬਾਨ ਤਾਂ ਕੋਈ ਵੀ ਮੁੱਕਰ।
ਠੀਕ ਆ ਜੀ।
ਅਸੀਂ ਜਿੰਨਾ ਚਿਰ ਸਾਨੂੰ ਰੂਪ ਚ ਦਿੰਦੇ ਨਹੀਂ ਵੀ ਇਹ ਫੈਕਟਰੀ ਹੋਊਗੀ ਤੇ ਫੈਕਟਰੀ ਦੀਆਂ ਕੰਧਾਂ ਢਵਾਉ, ਉੱਥੇ ਲੋਕ ਨਹੀਂ ਲੱਗਦਾ ਜੀ, ਅਸੀਂ ਇੱਥੋਂ ਉੱਠਣਾ ਨਹੀਂ ਹੈਗਾ ਜੀ।
ਇਹ ਕਾਇ ਦਿਨ ਧਰਨੇ ਲੱਗੇ ਨੂੰ?
ਹਜੇ ਸ਼ੁਰੂ ਹੋਇਆ ਜੀ।
ਠੀਕ ਆ ਜੀ।
ਤਾਂ ਇਹ ਜੀ ਕਹਿੰਦਾ ਟ੍ਰੇਲਰ ਆ, ਬਾਕੀ ਆ ਹਜੇ। ਸਰਕਾਰ ਨੂੰ ਪਤਾ ਲੱਗੂ ਜਦੋਂ ਅਸੀਂ ਬਾਈਕਾਟ ਕਰਨਾ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਪਿੰਡ ਮੁਸ਼ਕਾਬਾਦ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਧਰਨਾ ਲੱਗਿਆ ਜੀਟੀ ਰੋਡ ਚੰਡੀਗੜ੍ਹ ਰੋਡ ਦੇ ਉੱਤੇ। ਸਾਡੇ ਨਾਲ ਸਰਦਾਰ ਪਰਮਿੰਦਰ ਸਿੰਘ ਗਿੱਲ ਐਡਵੋਕੇਟ ਸਾਹਿਬ ਹਾਜ਼ਰ ਨੇ। ਗਿੱਲ ਸਾਹਿਬ, ਤੁਹਾਡਾ ਸਵਾਗਤ ਆ ਚੈਨਲ ਤੇ। ਅੱਜ ਇੱਥੇ ਧਰਨਾ ਲੱਗਿਆ ਪਿੰਡ ਵਾਸੀਆਂ ਵੱਲੋਂ, ਬੜੇ ਦੁੱਖ ਦੀ ਗੱਲ ਆ। ਅਸੀਂ ਚੈਨਲ ਵੱਲੋਂ ਵੀ ਬੜੇ ਦੁੱਖ ਨਾਲ ਕਹਿੰਦੇ ਆ ਵੀ ਇਹ ਪਿੰਡਾਂ ਲਈ ਇੱਕ ਮੌਤ ਦਾ ਘਰ ਬਣ ਚੁੱਕੇ ਆ ਜਿਹੜੀ ਇਹ ਲੱਗ ਰਹੀ ਆ ਫੈਕਟਰੀ। ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧੀ?
ਇਹ ਜਿਵੇਂ ਤੁਸੀਂ ਕਿਹਾ ਦੁੱਖ ਦੀ ਗੱਲ ਆ, ਇਹ ਬੇਹੱਦ ਦੁੱਖ ਦੀ ਗੱਲ ਆ ਕਿ ਜਿਹੜੇ ਪਿੰਡ ਵਾਲੇ ਨੇ ਮੁਸ਼ਕਾਬਾਦ ਦੇ ਤੇ ਆਲੇ ਦੁਆਲੇ ਦੇ ਇਲਾਕੇ ਵਾਲੇ, ਜਿਹੜੇ ਆਪਣੇ ਜ਼ਿੰਮੇਵਾਰ ਵਿਅਕਤੀ ਨੇ, ਜਿਹੜੇ ਸੰਵੇਦਨਾ ਰੱਖਦੇ ਨੇ ਕਿ ਜਿਹੜਾ ਕੁਝ ਹੋਣ ਜਾ ਰਿਹਾ ਇਹ ਠੀਕ ਨਹੀਂ ਹੋਣ ਜਾ ਰਿਹਾ। ਪਰ ਉਦੋਂ ਵੀ ਦੁੱਖ ਦੀ ਗੱਲ ਇਹ ਆ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਆ ਤੇ ਜਿਹੜੀ ਸਰਕਾਰ ਆ, ਜਿਹੜੇ ਨੁਮਾਇੰਦੇ ਨੇ, ਉਹਨਾਂ ਨੇ ਹੁਣ ਤੱਕ ਇਹਨਾਂ ਦੀ ਸਾਰ ਨਹੀਂ ਲਈ, ਕੋਈ ਇਹਨਾਂ ਨਾਲ ਬਹਿ ਕੇ ਗੱਲ ਕਰਨ ਦੀ ਗੱਲ ਨਹੀਂ ਕੀਤੀ, ਜਦੋਂ ਕਿ ਉਹਨਾਂ ਦਾ ਅਜਿਹਾ ਕਰਨਾ ਫਰਜ਼ ਬਣਦਾ। ਹੁਣ ਵੀ ਸਮਾਂ ਹੈਗਾ, ਸਾਰੀ ਗੱਲ ਨੂੰ ਬਹਿ ਕੇ ਜਦੋਂ ਇਹ ਧਰਨੇ ਵਾਲਿਆਂ ਦੀ ਗੱਲ ਇਹਨਾਂ ਮੁਤਾਬਕ ਸਾਰੀ ਸਹੀ ਆ ਤੇ ਦਲੀਲ ਨਾਲ ਦਰੁਸਤ ਹੈਗੀ ਆ, ਇਹ ਕਿਸੇ ਮਾੜੀ ਗੱਲ ਹੋਣ ਕੋਈ ਨਾ ਹੋਵੇ, ਉਹਨੂੰ ਰੋਕਣ ਲਈ ਇਹ ਜਦੋਜਹਿਦ ਕਰ ਰਹੇ ਨੇ, ਤਾਂ ਐਡਮਿਨਿਸਟ੍ਰੇਸ਼ਨ ਨੂੰ ਤੇ ਸਰਕਾਰ ਦੇ ਨੁਮਾਇੰਦਿਆਂ ਨੂੰ ਬਿਨਾਂ ਦੇਰੀ ਤੋਂ ਇਹਨਾਂ ਦੇ ਵਿੱਚ ਆ ਕੇ ਗੱਲ ਕਰਕੇ ਇਹ ਸਮੱਸਿਆ ਦਾ ਵਧੀਆ ਢੰਗ ਨਾਲ ਹੱਲ ਕੱਢਣਾ ਚਾਹੀਦਾ। ਇਹ ਜਿਹੜੇ ਸੜਕ ਤੇ ਬੈਠਣ ਲਈ ਮਜਬੂਰ ਹੋਏ ਨੇ, ਅਜਿਹੀ ਲੋੜ ਨਾ ਇਹਨਾਂ ਨੂੰ ਪੈਣੀ ਚਾਹੀਦੀ ਸੀ, ਨਾ ਇਹਨਾਂ ਨੂੰ ਲਗਾਤਾਰ ਅਜਿਹਾ ਸੰਘਰਸ਼ ਕਰਨਾ ਪਵੇ। ਇਹ ਸਾਰੀ ਜ਼ਿੰਮੇਵਾਰੀ ਅੱਜ ਦੀ ਤਰੀਕ ਦੇ ਵਿੱਚ ਨਾ ਕਰ ਪਾਉਣ ਦੀ ਇਹ ਐਡਮਿਨਿਸਟ੍ਰੇਸ਼ਨ ਦੀ ਤੇ ਜਿਹੜੇ ਨੁਮਾਇੰਦੇ ਨੇ, ਇਹ ਗੱਲ ਉਹਨਾਂ ਤੇ ਜਾਂਦੀ ਆ, ਉਹ ਆਪਣਾ ਫਰਜ਼ ਨਹੀਂ ਨਿਭਾ ਰਹੇ। ਇਹ ਧਰਨੇ ਵਾਲੇ ਅੱਜ ਦੀ ਤਰੀਕ ਦੇ ਵਿੱਚ ਇਹ ਆਪਣਾ ਜਿਹੜਾ ਇਹਦਾ ਬਣਦਾ ਫਰਜ਼ ਹੈਗਾ ਸਮਾਜ ਪ੍ਰਤੀ, ਆਪਣੇ ਪਿੰਡ ਪ੍ਰਤੀ, ਆਪਣੇ ਇਲਾਕੇ ਪ੍ਰਤੀ, ਇਹ ਨਿਭਾ ਰਹੇ ਨੇ।
ਸਰ, ਜਿਵੇਂ ਮੌਕੇ ਦੀਆਂ ਸਰਕਾਰਾਂ ਨੇ, ਉਹਨਾਂ ਨੂੰ ਸਟੈਂਡ ਕਰਨਾ ਚਾਹੀਦਾ ਚੀਜ਼ਾਂ ਬਾਰੇ।
ਇਹੀ ਤਾਂ ਸਮੱਸਿਆ, ਜਿਨ੍ਹਾਂ ਨੂੰ ਜੋ ਕਰਨਾ ਚਾਹੀਦਾ, ਜਿਨ੍ਹਾਂ ਦੀ ਜ਼ਿੰਮੇਵਾਰੀ ਆ, ਜਿਹਦੇ ਲਈ ਉਹ ਪ੍ਰਤੀਨਿਧ ਬਣੇ ਨੇ, ਉਹ ਨਹੀਂ ਕਰ ਰਹੇ।
ਅਜੇ ਵੀ ਸਮਾਂ ਹੈਗਾ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਮਤਲਬ ਤਲਖੀ ਨਾ ਆਵੇ, ਇਹ ਗੱਲ ਆਰਾਮ ਨਾਲ, ਸਹਿਜ ਨਾਲ, ਠੀਕ ਢੰਗ ਨਾਲ ਇਹ ਨਿਬੜੇ। ਨਹੀਂ ਤਾਂ ਇਹ ਜਿਹੜੀ ਜੱਦੋ ਜਹਿਦ ਆ, ਇਹ ਇਕੱਲੇ ਮੁਸ਼ਕਾਬਾਦ, ਸਮਰਾਲਾ ਸਬ ਡਿਵੀਜ਼ਨ ਜਾਂ ਲੁਧਿਆਣੇ ਦੀ ਨਹੀਂ, ਇਹ ਪੰਜਾਬ ਤੱਕ ਜਾਊਗੀ, ਇਹ ਜਾਣੀ ਕੁਦਰਤੀ ਹੈਗੀ ਆ।
ਇੱਥੇ ਸਰ ਗੱਲ ਦੇਖਣ ਵਿੱਚ ਆਉਂਦੀ ਆ, ਇੱਥੇ ਗੱਲ ਜਾਤਾਂ ਪਾਤਾਂ ਦੀ ਨਹੀਂ, ਗੱਲ ਇੱਥੇ ਇੱਕ ਇਨਸਾਫ ਦੀ ਆ, ਕਿਉਂਕਿ ਪਿੰਡਾਂ ਪਿੰਡਾਂ ਦੇ ਵਿੱਚ ਦੇਖਿਆ ਗਿਆ ਕਿਉਂਕਿ ਘਰਾਂ ਦੇ ਵਿੱਚ ਬੋਰਡ ਲਾ ਦਿੱਤੇ ਆ ਲੋਕਾਂ ਨੇ, ਪਬਲਿਕ ਨੇ, ਮੇਰੇ ਭਰਾਵਾਂ ਨੇ, ਵੀ ਅਸੀਂ ਇੱਥੋਂ ਖਾਲੀ ਕਰਕੇ ਵੇਚ ਕੇ ਚਲੇ ਜਾਈਏ। ਉਹ ਜੇ ਜਦੋਂ ਇੱਥੋਂ ਜਿਹੜੇ ਨਵੇਂ ਥਾਂ ਤੇ ਜਾਣਗੇ, ਉਹਨਾਂ ਨੂੰ ਕਿੰਨੀ ਤਕਲੀਫ ਆਊਗੀ ਇਸ ਸੰਬੰਧੀ?
ਨਹੀਂ ਨਹੀਂ, ਜਾਣਾ ਜਾਣਾ ਗੱਲ ਤਾਂ ਬਹੁਤ ਦੂਰ ਦੀ ਆ।
ਹਾਂਜੀ।
ਉਹ ਅਜਿਹਾ ਕਹਿਣ ਲਈ ਮਜਬੂਰ ਹੋਏ ਨੇ, ਦੁਖੀ ਹੋਏ ਨੇ, ਇਹੀ ਸਾਡੇ ਸਾਰੇ ਸਮਾਜ ਲਈ ਇੱਕ ਸ਼ਰਮ ਵਾਲੀ ਗੱਲ ਆ।
ਹਾਂਜੀ। ਹਾਂਜੀ।
ਕੋਈ ਆਪਣੇ ਟਿਕਾਣੇ ਨੂੰ, ਆਪਣੇ ਜਿੱਥੇ ਉਹ ਬੈਠਾ, ਉਹਨੂੰ ਕੋਈ ਇਨਸਾਨ ਛੱਡਣ ਲਈ ਕਦੇ ਸੋਚਦਾ ਤੱਕ ਨਹੀਂਗਾ, ਔਰ ਇਹ ਤਾਂ ਹੁਣ ਮਜਬੂਰ ਹੋ ਗਏ।
ਮਜਬੂਰ ਹੋ ਗਏ, ਮਜਬੂਰੀ ਦਾ ਕਾਰਨ ਬਣ ਗਿਆ ਇਹਨਾਂ ਦਾ।
ਹਾਂ, ਮਜਬੂਰੀ ਦਾ ਕਾਰਨ ਹੈ ਜੀ ਇਹ।
ਉਸ ਸੰਬੰਧੀ ਹੋਰ ਕੀ ਕਹਿਣਾ ਚਾਹੁੰਦੇ ਸਰ?
ਬਸ ਇਹੀ ਹੈ ਵੀ ਜਿਹੜੀ ਇਹ ਜੱਦੋ ਜਹਿਦ ਹੈ ਇਹਨਾਂ ਦੀ, ਜਿਹੜਾ ਇਹ ਧਰਨਾ ਹੈਗਾ, ਇਹਦਾ ਬਿਨਾਂ ਦੇਰੀ ਤੋਂ ਵਧੀਆ ਢੰਗ ਨਾਲ ਹੱਲ ਕੱਢਿਆ ਜਾਵੇ ਤੇ ਜਿਹੜਾ ਇਹਨਾਂ ਦੀਆਂ ਇਹ ਜਾਇਜ਼ ਮੰਗ ਹੈਗੀ ਹੈ ਇਲਾਕੇ ਦੀ, ਉਹਨੂੰ ਮਤਲਬ ਜਿਹੜੀ ਐਡਮਿਨਿਸਟ੍ਰੇਸ਼ਨ ਆ ਤੇ ਸਰਕਾਰ ਆ, ਉਹ ਤੇ ਕੰਨ ਧਰੇ ਤੇ ਉਹਦਾ ਹੱਲ ਕਰੇ, ਇਹਨਾਂ ਨੂੰ ਜੱਦੋ ਜਹਿਦ ਲਈ ਮਜਬੂਰ ਨਾ ਕਰੇ।
ਹਾਂਜੀ, Thank you sir. ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਦੀਪ ਦਲਵਰ ਆ ਜੀ, ਮੈਂ ਜਨਰਲ ਸਕੱਤਰ ਹਾਂ ਜੀ। ਸਾਡੀ ਜਥੇਬੰਦੀ ਆ ਸਮਰਾਲਾ ਸੋਸ਼ਲ ਵੈਲਫੇਅਰ ਸੁਸਾਇਟੀ।
ਹਾਂਜੀ।
ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾਨੂੰ ਪਤਾ ਲੱਗਿਆ ਵੀ ਹਲਕੇ ਦੇ ਐਮਐਲਏ ਸਾਹਿਬ ਜਗਤਾਰ ਸਿੰਘ ਦਿਆਲਪੁਰਾ, ਉਹਨੇ ਜਾ ਕੇ ਚੰਡੀਗੜ੍ਹ ਮੀਟਿੰਗ ਵੀ ਕਰਾਈ ਆ। ਕਮੇਟੀ ਜਿਹੜੀ ਇਹਨਾਂ ਦੀ ਬਣੀ ਆ ਸੰਘਰਸ਼ੀਲ ਕਮੇਟੀ, ਉਹਦੇ ਨਾਲ ਕੱਲ੍ਹ ਵੀ ਇੱਥੇ ਉਹ ਅੰਦੋਲਨ ਦੇ ਵਿੱਚ ਸੀਗੇ, ਹੋਰ ਸਾਬਕਾ ਐਮਐਲਏ ਸਾਹਿਬ ਖੀਰਨੀਆ ਸਾਹਿਬ ਜਾਂ ਹੋਰ ਪਾਰਟੀਆਂ ਦੇ ਨੁਮਾਇੰਦੇ ਵੀ ਸੀਗੇ।
ਠੀਕ ਹੈ ਜੀ।
ਜਾਂ ਤਾਂ ਮੈਨੂੰ ਐਂ ਲੱਗਦਾ ਵੀ ਉਹ ਬੰਦੇ ਦੀ ਅਪਰੋਚ ਐਮਐਲਏ ਸਾਹਿਬ ਤੋਂ ਬਹੁਤ ਉੱਪਰ ਦੀ ਆ, ਵੀ ਉਹ ਸਰਕਾਰ ਤੋਂ ਵੀ ਉੱਪਰ ਫਿਰਦਾ ਜਾਂ ਦਿੱਲੀ ਤੱਕ ਉਹਦੀ ਪਹੁੰਚ ਹੋ ਸਕਦੀ ਆ, ਵੀ ਜਿਹੜਾ ਬੰਦਾ ਸਾਰੇ ਪਿੰਡ ਦੇ ਸੰਘਰਸ਼ ਨੂੰ ਅਣਗੌਲਿਆ ਕਰਕੇ ਇਸੇ ਪਿੰਡ ਦਾ ਬੰਦਾ ਹੋਵੇ, ਉਹ ਮੁਸ਼ਕਾਬਾਦ ਦਾ ਹੀ, ਤੇ ਆਪ ਦੀ ਉਹ 4-5 ਕਿੱਲਿਆਂ ਦੇ ਵਿੱਚ ਉਹ ਫੈਕਟਰੀ ਲਾ ਰਿਹਾ ਹੋਵੇ, ਤੇ ਬੜੀ ਸ਼ਰਮ ਦੀ ਗੱਲ ਹੈਗੀ ਆ।
ਹਾਂਜੀ।
ਤੇ ਜਿਵੇਂ ਇਹਨਾਂ ਨੂੰ ਲਿਖਣਾ ਵੀ ਆਪਾਂ ਗੱਲ ਕਰਦੇ ਆ ਵੀ ਲਿਖਣਾ ਪੈ ਗਿਆ, ਗਿੱਲ ਸਾਹਿਬ ਨੇ ਕਿਹਾ, ਐਡਵੋਕੇਟ ਸਾਹਿਬ ਨੇ, ਬਈ ਸਾਡਾ ਪਿੰਡ ਬਕਾਊ ਹੈ। ਅਗਲਾ ਘਰ ਬਕਾਊ ਲਿਖਣਾ ਵੀ ਔਖਾ ਹੋ ਜਾਂਦਾ। ਬਹੁਤ ਬੰਦਾ ਇਹੋ ਜਿਹਾ ਮਤਲਬ ਨਮੋਸ਼ੀ ਦੇ ਵਿੱਚ ਇਹੋ ਜਿਹਾ ਕਾਰਾ ਕਰਨਾ ਪੈਂਦਾ ਜਾਂ ਬਹੁਤ ਨਮੋਸ਼ੀ ਝੱਲਣੀ ਪੈਂਦੀ ਆ ਵੀ ਆਲੇ ਦੁਆਲੇ ਦੇ 3-4 ਪਿੰਡਾਂ ਨਹੀਂ ਹਾਲਾਂਕਿ ਬੋਰਡ ਲਾ ਦਿੱਤੇ ਨੇ, ਖੀਰਨੀਆਂ, ਮੁਸ਼ਕਾਬਾਦ, ਪਰੇ ਟੱਪਰੀਆਂ, ਉਹ ਸਾਰੇ ਪਿੰਡਾਂ ਦੇ ਲੋਕ ਵੀ ਇੱਥੇ ਜੂਝ ਰਹੇ ਨੇ 2 ਦਿਨ ਤੋਂ, ਤੇ ਅਣਮਿੱਥੇ ਸਮੇਂ ਲਈ ਇਹ ਸੰਘਰਸ਼ ਚੱਲ ਰਿਹਾ। ਤੇ ਮੈਂ ਇੱਕ ਵਾਰੀ ਫੇਰ ਤੁਹਾਡੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਬੇਨਤੀ ਕਰਦਾ ਵੀ ਆ ਕੇ ਛੇਤੀ ਤੋਂ ਛੇਤੀ, ਕਿਉਂਕਿ ਟ੍ਰੈਫਿਕ ਬੰਦ ਕਰਨਾ ਕਿਸੇ ਅਸੀਂ ਆਮ ਕਹਿੰਦੇ ਹੁੰਦੇ ਵੀ ਕਿਸੇ ਸਮੱਸਿਆ ਦਾ ਹੱਲ ਨਹੀਂ, ਪਰ ਸਾਡੇ ਕੋਲ ਹੋਰ ਕੋਈ ਰਾਹ ਵੀ ਹੈ ਨਹੀਂ। ਹਾਲਾਂਕਿ ਇਹਨਾਂ ਨੇ ਬਕਾਇਦਾ ਕੋਈ ਐਮਰਜੈਂਸੀ ਆਉਂਦੀ ਹੈਗੀ, ਉਹਦੇ ਲਈ ਬਕਾਇਦਾ ਦੂਜੇ ਪਾਸੇ ਖੁੱਲ੍ਹਾ ਰੱਖਿਆ ਹੋਇਆ।
ਪੂਰਾ ਜਮਾਂ ਹੀ ਬਲੌਕ ਨਹੀਂ ਹੈਗਾ, ਪਰ ਫਿਰ ਵੀ ਦਿੱਕਤ ਤਾਂ ਲੋਕਾਂ ਨੂੰ ਆ ਰਹੀ ਆ। ਜਿਹੜਾ ਹੁਣ ਅਣਜਾਣ ਬੰਦਾ ਦੂਰੋਂ ਆ ਰਿਹਾ, ਉਹਨੂੰ ਨਹੀਂ ਪਤਾ ਲੱਗਦਾ ਵੀ ਕੋਈ ਸਰਵਿਸ ਰੋਡ ਹੈਗਾ ਆਲੇ ਦੁਆਲੇ ਜਾਂ ਸੱਜੇ ਖੱਬੇ ਰੋਡ ਹੈਗਾ। ਪਰ ਇੱਥੇ ਵੀ ਜਿਹੜੇ ਬੰਦੇ ਹੁਣ ਕੰਮ ਛੱਡੀ ਬੈਠੇ ਨੇ, ਲੰਗਰ ਪਾਣੀ ਵੀ ਇੱਥੇ ਚੱਲ ਰਿਹਾ ਕਿੰਨੇ, ਮਤਲਬ ਹਾਲਾਂਕਿ ਹੁਣ ਮੂਹਰੇ ਵਾਢੀ ਦਾ ਸੀਜ਼ਨ ਆਉਂਦਾ, ਕਿਸੇ ਨੇ ਕੋਈ ਟਰੈਕਟਰ ਰਿਪੇਅਰ ਕਰਾਉਣਾ ਹੁੰਦਾ, ਕੋਈ ਟਰਾਲੀ ਰਿਪੇਅਰ ਕਰਾਉਣੀ ਹੁੰਦੀ ਆ, ਪਰ ਉਹ ਸਾਨੂੰ ਹੁਣ ਸੰਘਰਸ਼ 'ਚ ਲਿਆਉਣੇ ਪੈ ਗਏ। ਉਲਟਾ ਖਰਚਾ ਸਾਡਾ ਲੰਗਰ ਪਾਣੀ ਦਾ ਹੋ ਰਿਹਾ, ਸੱਤ ਕੰਮ ਛੱਡ ਕੇ ਅਸੀਂ ਇੱਥੇ ਬੈਠੇ ਆ। ਇਹ ਵੀ ਜ਼ਰੂਰੀ ਹੈਗਾ ਵੀ ਇਹ ਸਾਰਾ ਕੁਝ ਦੇਖਦੇ ਹੋਏ ਸਾਡੀਆਂ ਬੀਬੀਆਂ ਧਰਨੇ ਦੇ ਵਿੱਚ ਬੈਠੀਆਂ ਨੇ ਆਪਦੇ ਚੁੱਲ੍ਹੇ ਚੌਂਕੇ ਛੱਡ ਕੇ, ਹਾਂ, ਬੱਚੇ ਆ ਰਹੇ ਨੇ, ਤੇ ਇਸ ਕਰਕੇ ਨਾ ਸਮਾਜ ਨੂੰ ਹੋਰ ਪਰੇਸ਼ਾਨੀ ਆਵੇ, ਨਾ ਇਸ ਪਿੰਡ ਨੂੰ ਜਾਂ ਇਲਾਕੇ ਨੂੰ ਕੋਈ ਪਰੇਸ਼ਾਨੀ ਨਾ ਆਵੇ, ਉਹਦਾ ਤੁਰੰਤ ਕੋਈ ਹੱਲ ਕਰ ਲੈਣਾ ਚਾਹੀਦਾ।
ਬੱਚੇ ਪੜ੍ਹਾਈ ਛੱਡ ਕੇ।
ਜੇ ਉਹਨੇ ਕੋਈ ਬਗਲ ਬੁਗਲ ਮਾਰ ਕੇ ਕੋਈ ਮਾੜੀ ਮੋਟੀ ਆਪਦੀ ਚਾਰ ਦੀਵਾਰੀ ਕਰ ਵੀ ਲਈ, ਜ਼ਰੂਰੀ ਤਾਂ ਨਹੀਂ ਹੈਗਾ ਵੀ ਉੱਥੇ ਬਾਇਓਟੈਕ ਗੈਸ ਫੈਕਟਰੀ ਉਹ ਲਾਉਣੀ ਆ, ਉੱਥੇ ਕੋਈ ਹੋਰ ਚੀਜ਼ ਲੱਗ ਸਕਦਾ, ਉਹ ਕੋਈ ਫੁੱਲ ਅੰਦਰ ਫੁੱਲ ਲਾ ਲਵੇ ਵਧੀਆ, ਲੋਕਾਂ ਵੀ ਨਾਲੇ ਖੁਸ਼ ਹੋਣਗੇ, ਕੋਈ ਅੰਦਰ ਸਬਜ਼ੀਆਂ ਲਾ ਲਵੇ, ਬਹੁਤ ਕੁਝ ਲੱਗ ਸਕਦਾ ਅੰਦਰ। ਕੋਈ ਇਹੋ ਜਿਹੀਆਂ ਹੋਰ ਕੋਈ ਫੈਕਟਰੀ ਵੀ ਇਹੀ ਲੱਗ ਸਕਦੀ, ਸਾਈਕਲਾਂ ਦੀ ਫੈਕਟਰੀ ਲਾ ਲਵੇ, ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਲੋਕ ਵੀ ਖੁਸ਼ ਹੋਣਗੇ। ਜ਼ਰੂਰੀ ਤਾਂ ਨਹੀਂ ਹੈਗਾ ਵੀ ਜ਼ਹਿਰ ਦੀ ਉਹ ਫੈਕਟਰੀ ਲਾਉਣੀ ਹੈਗੀ ਆ। ਇਸ ਕਰਕੇ ਉਹਨੂੰ ਵੀ ਬੇਨਤੀ ਆ, ਤੁਹਾਡੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਵੀ ਬੇਨਤੀ ਆ, ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤੇ ਧਰਨਾ ਸਾਨੂੰ ਹੋਰ ਵੱਡੇ ਰੂਪ ਦੇ ਵਿੱਚ ਕਰਨ ਤੋਂ ਗੁਰੇਜ਼ ਅਸੀਂ ਕਰਾਂਗੇ। ਇਸ ਕਰਕੇ ਸਾਨੂੰ ਇਹ ਹੱਲ ਕੀਤਾ ਜਾਵੇ ਤਾਂ ਵਧੀਆ ਹੋਊਗਾ। ਧੰਨਵਾਦ।
ਇਹ ਸਨ ਵੀਰ ਜੀ ਗਿੱਲ ਸਾਹਿਬ, ਐਡਵੋਕੇਟ ਸਾਹਿਬ, ਜਿਨ੍ਹਾਂ ਨੇ ਆਪਣੀ ਸਮੱਸਿਆ ਸਾਰੀ ਦੱਸੀ ਹੈ। GDS Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ, ਸਾਹਨੇਵਾਲ ਦੀ ਰਿਪੋਰਟ ਜੀ।